ਲੋਟਰੀ ਇੱਕ ਕਿਸਮਤ ਦਾ ਖੇਡ ਹੈ। ਪੰਜਾਬ ਸਰਕਾਰ ਦੇ ਵੱਲੋਂ ਲੋਟਰੀ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਹਰ ਮਹੀਨੇ ਹਰ ਰੋਜ਼ ਕਈ ਲੋਕ ਲੱਖਪਤੀ ਬਣਦੇ ਨੇ, ਕਰੋੜਪਤੀ ਬਣਦੇ ਨੇ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਲੱਗੇ ਹਾਂ ਜਿਸ ਦੀ ਲੱਖਾਂ ਰੁਪਏ ਦੀ ਲੋਟਰੀ ਨਿਕਲੀ ਹੈ, ਲੱਖਾਂ ਰੁਪਏ ਜਿੱਤਿਆ ਹੋਇਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਵਿਨਰ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ।
मेरा राम मिलन नाम है सर।
जी, सो आपने लॉटरी कौन सी खरीदी थी, किस लॉटरी में आपका पहला इनाम आया?
मेरा ये डेली बेस वाले जो 6 रुपए की टिकट आती है ना, ये इसी को खरीदी, 100 टिकटें खरीदी थी।
जी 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 जी, तो उसमें कितना इनाम आया आपका?
हाँ जी। 9 लाख।
9 लाख रुपया। सो आप काम क्या करते हो, आप उसके बारे में थोड़ा बताइए।
फैक्ट्री में मजदूरी करता हूँ।
जी जी, तो आप अक्सर खरीदते रहते हो, सरकार की तरफ से लॉटरी चलाई जाती है?
बाहर खरीदते रहते हैं। हाँ जी, हाँ जी, हाँ जी।
जी, कभी कभी। जी, तो जब आपको पता चला कि आपका इनाम निकला है तो परिवार वालों को बताया?
सारा परिवार खुश सीगा।
जी जी, कैसे खुशी मनाई?
हाँ, बस पूरे भंगड़े पाए हैं घरे ही। हाँ जी, हाँ
जी, सो इनाम जो लगा है आप कैसे यूज करोगे इस पूरी रकम को?
सर, देखेंगे कोई छोटा मोटा प्लाट लेंगे, उसी में फिर।
इन्वेस्टमेंट करोगे?
हाँ जी,
जी, तो इनाम निकला है आपका 9 लाख रुपए का, बड़ी रकम होती है। जब परिवार में बताया तो परिवार वालों ने कोई डिमांडें भी की होंगी कि ये हम ये करेंगे?
हाँ जी, हाँ जी।
जी, कुछ बताओगे उसके बारे में?
नहीं, ਅਸੀਂ ਸਾਰੇ ਬੰਦੇ ਫਿਰ ਸਲਾਹ ਕੀਤੀ ਕਿ कहीं छोटा सा अपना प्लाट लेके घर बना लेंगे, तो वो अपना पंजाब में हम अपना भी घर हो जाएगा।
जी, पंजाब में आप कब आए थे?
हाँ जी। मेरे को हो गए 35-36 साल।
जी, तो कैसे लगता है आप पंजाब में आए हो, यहाँ की पंजाब की सरकार की तरफ से ये बम्पर चलाया जाता है और इस बम्पर में आपका इनाम निकला है?
बढ़िया सर।
जी, धन्यवाद करते हो सरकार का?
हाँ, सरकार का धन्यवाद है, ਤੇ ਨਾਲੇ ਇਹਨਾਂ ਦਾ ਵੀ ਧੰਨਵਾਦ ਹੈਗਾ।
ਜੀ ਜੀ, ਸੋ ਬਿਲਕੁਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਨਾਮ ਜਿਤਾਇਆ ਵਾ, ਜਿੱਥੋਂ ਟਿਕਟ ਵਿਕੀ ਸੀ।
ਹਾਂਜੀ।
ਸੋ ਬਿਲਕੁਲ ਜੋ ਗੱਲਬਾਤ ਕੀਤੀ ਹੈ, ਪਹਿਲਾ ਇਨਾਮ ਲੱਗਿਆ ਵਾ ਲੋਟਰੀ ਦੇ ਵਿੱਚ, ਸਰਕਾਰ ਵੱਲੋਂ ਇਹ ਲੋਟਰੀ ਚਲਾਈ ਜਾਂਦੀ ਹੈ, ਇਸ ਬਾਰੇ ਥੋੜਾ ਦੱਸੋ ਕਿਵੇਂ ਹੁੰਦਾ ਹੈ ਸਰ?
ਇਹ ਦੂਜਾ ਇਨਾਮ ਆਇਆ ਜੀ, 9-9 ਲੱਖ ਰੁਪਏ ਦੇ 100 ਇਨਾਮ, 9-9 ਹਜ਼ਾਰ ਰੁਪਏ ਦੇ 100 ਇਨਾਮ ਆਇਆ। ਟੋਟਲ ਰਕਮ 9 ਲੱਖ ਰੁਪਏ ਬਣਦੀ ਹੈ, ਜਿਹੜੀ ਕਿ ਕੱਲ ਰਾਤ 8 ਵਜੇ ਖੁੱਲੀ ਸੀ ਤੇ 6 ਰੁਪਏ ਵਾਲੀ ਉਹ ਟਿਕਟ ਜਿਹਨੂੰ ਕਹਿੰਦੇ ਆਪਾਂ, ਜਿਹਨੂੰ ਸਾਰੇ ਲੋਕ ਛੋਟੀ ਟਿਕਟ ਦੇ ਨਾਮ ਤੋਂ ਜਾਣਦੇ ਆ, ਉਹਦੇ ਵਿੱਚ ਗਾਂਧੀ ਬ੍ਰਦਰਸ ਦੇ ਥਰੂ ਦੁੱਗਰੀ ਵਾਲੀ ਸ਼ਾਪ ਤੋਂ 9 ਲੱਖ ਰੁਪਏ ਦਾ ਇੱਕ ਸੈਕਿੰਡ ਪ੍ਰਾਈਜ਼, 9-9 ਹਜ਼ਾਰ ਦੇ 100 ਇਨਾਮ ਨਿਕਲੇ ਆ।
ਜੀ ਜੀ
ਵਿਨਰ ਤੁਹਾਡੇ ਸਾਹਮਣੇ ਅਸੀਂ ਕਰਤੇ ਆ ਜੀ, ਪੁੱਛ ਵੀ ਲਿਆ ਤੁਸੀਂ।
ਜੀ
ਮਤਲਬ ਇਨਾਮ ਭਾਵੇਂ ਛੋਟਾ ਹੋਵੇ ਜਾਂ ਵੱਡਾ, ਇੱਕ ਆਸਰਾ ਤਾਂ ਹੁੰਦਾ ਨਾ ਯਾਰ, ਪੈਸੇ ਆ ਗਏ, ਕੁਛ ਨਾ ਕੁਛ ਉਹਦਾ ਕਰ ਲਾਂਗੇ।
ਜੀ ਜੀ
ਇਦਾਂ ਹੀ ਆਪਾਂ ਬਾਬੇ ਨੂੰ ਮਤਲਬ ਪ੍ਰੇ ਕਰਦੇ ਆ ਕਿ ਯਾਰ ਇਦਾਂ ਹੀ ਸੇਵਾ ਲਾਈ ਰੱਖੋ ਸਾਡੀ, ਕਿ ਅਸੀਂ ਕਿਸੇ ਨਾ ਕਿਸੇ ਦਾ ਫਾਇਦਾ ਹਰ ਸਾਲ ਕਈ ਦਰਜਨਾਂ ਬੰਦਿਆਂ ਦਾ ਫਾਇਦਾ ਕਰਦੇ ਆ।
ਜੀ।
ਇਦਾਂ ਹੀ ਹੋਰ ਹੋਰ ਲਿਸਟ ਲੰਬੀ ਹੋਈ ਜਾਣੀ ਹੈ ਇਦਾਂ। ਤੇ ਘੰਟਾ ਘਰ ਦਾ ਤੁਹਾਨੂੰ ਪਤਾ ਹੀ ਆ, ਆਏ ਦਿਨ ਇਨਾਮ ਲੱਗਿਆ ਰਹਿੰਦਾ, ਅੱਜ ਦੁੱਗਰੀ ਵੀ ਆ ਹੀ ਗਿਆ ਆਪਣਾ।
ਸੋ ਕਿਵੇਂ ਲੱਗਦਾ ਹੈ ਕਿ ਜਦੋਂ ਇਨਾਮ ਇੱਕ ਵਿਅਕਤੀ ਦਾ ਲੋੜਵੰਦ ਦਾ ਜਦੋਂ ਨਿਕਲਦਾ ਵਾ, 9 ਲੱਖ ਕਾਫੀ ਵੱਡੀ ਰਕਮ ਹੈ, 9 ਲੱਖ ਰੁਪਏ ਦਾ ਇਨਾਮ ਨਿਕਲਿਆ ਵਾ, ਸ਼ਾਇਦ ਘੱਟ ਤਨਖਾਹ ਹੋਵੇਗੀ, ਮਜ਼ਦੂਰੀ ਕਰਦੇ ਨੇ, ਸਮਾਂ ਲੱਗ ਜਾਂਦਾ ਵਾ ਇੰਨੇ ਪੈਸੇ ਕਮਾਉਣ ਨੂੰ, ਤੇ ਤੁਹਾਡੇ ਥਰੂ ਜਦੋਂ ਇਹ ਹੁੰਦਾ ਵਾ ਤੇ ਕਿਵੇਂ ਲੱਗਦਾ?
ਬਹੁਤ ਖੁਸ਼ੀ ਹੁੰਦੀ ਹੈ ਜੀ। ਹੁਣ ਤੋਂ ਜੀ ਤੁਹਾਡੇ ਫੇਸ ਤੋਂ ਹੀ ਪਤਾ ਲੱਗ ਰਿਹਾ ਹੋਣਾ ਤੁਹਾਨੂੰ ਕਿ ਬੰਦਾ ਗਲੋ ਮਾਰ ਰਿਹਾ ਇਸ ਟਾਈਮ, ਕਿ 9000 ਰੁਪਏ ਦੀ ਉਹਦੀ ਜਿਹੜੀ ਚਮਕ ਹੈ ਨਾ, ਉਹਦੇ ਫੇਸ ਤੇ ਆਈ ਹੋਈ ਹੈ। ਤੇ ਗੱਲ ਇਹ ਕਰਦੇ ਆ ਜੀ ਕਿ ਜਿਹੜਾ ਸਾਨੂੰ ਖੁਸ਼ੀ ਹੁੰਦੀ ਹੈ, ਸਾਨੂੰ ਤਾਂ ਯਾਰ ਹੁੰਦਾ ਕਿ ਸਾਡੇ ਵਿਨਰ ਦਾ, ਸਾਡੇ ਕਸਟਮਰ ਦਾ ਕੁਛ ਨਾ ਕੁਛ ਜ਼ਰੂਰ ਇਨਾਮ ਆਵੇ, ਤਾਂ ਜੋ ਕਿ ਉਹਦਾ ਕੋਈ ਭਲਾ ਹੋ ਸਕੇ। ਇਹ ਕੰਮ ਕਰਨ ਦਾ ਵੀ ਫਾਇਦਾ ਤਾਂ ਹੀ ਹੈ ਕਿ ਜੇ ਅਸੀਂ ਲੋਕਾਂ ਦਾ ਭਲਾ ਕਰ ਸਕੀਏ, ਇਨਾਮ ਨਿਕਲਣ। ਬਹੁਤ ਲੱਕੀ ਲੱਕੀ ਕਸਟਮਰ ਆਉਂਦੇ ਆ ਸਾਡੇ ਕੋਲੇ, ਜਿਨ੍ਹਾਂ ਦਾ ਕਦੀ 9 ਲੱਖ, ਕਦੀ 20 ਲੱਖ, ਕਦੀ 10 ਲੱਖ, ਕਦੀ 2.5 ਕਰੋੜ, ਕਦੀ 3 ਕਰੋੜ ਤੇ ਐਤਕੀ 7 ਕਰੋੜ ਗਾਂਧੀ ਬ੍ਰਦਰਸ ਤੋਂ ਹੀ ਨਿਕਲਣਾ ਹੈ। ਇਹ ਤੁਹਾਡੇ ਨਾਲ ਮਤਲਬ ਜ਼ਬਾਨ ਕਰ ਰਹੇ ਹਾਂ ਕਿ ਇਹ 7 ਲੱਖ ਦੇ ਢੋਲ ਗਾਂਧੀ ਬ੍ਰਦਰਸ ਦੀ ਦੁਕਾਨ ਤੇ ਵੱਜਣੇ ਇਸ ਵਾਰ।
ਜੀ, ਸੋ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਇਹ ਆਰਗੇਨਾਈਜ਼ ਕੀਤੀ ਜਾਂਦੀ ਹੈ, ਸਾਰਾ ਸਰਕਾਰ ਦੀ ਦੇਖ ਰੇਖ ਦੇ ਵਿੱਚ ਹੁੰਦਾ ਹੈ। ਸੋ ਸਰਕਾਰ ਇਸ ਬਾਰੇ ਜੋ ਇਨਾਮ ਵੱਡੇ ਵੀ ਕਰਦੀ ਜਾ ਰਹੀ ਹੈ, ਸੋ ਇਸ ਬਾਰੇ ਲੋਕਾਂ ਦਾ ਕੀ ਰੁਝਾਨ ਹੈ?
ਇਹ ਜੀ ਪੰਜਾਬ ਸਟੇਟ ਦੀ ਟਿਕਟ ਹੈ, ਫਾਈਨਾਂਸ ਮਿਨਿਸਟਰ ਦੇ ਅੰਡਰ ਚੱਲਦੀ ਹੈ, 28% GST ਲਾ ਕੇ ਟਿਕਟ ਵਿਕਦੀ ਹੈ ਜੀ। ਸਰਕਾਰੀ ਲੋਟਰੀ ਹੈ, ਕੋਈ ਗੈਂਬਲਿੰਗ ਨਹੀਂ ਹੈਗੀ ਪਹਿਲੀ ਗੱਲ। ਇਹਨੂੰ ਤੁਸੀਂ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ ਇੱਕ ਟਿਕਟ ਜਾਂ ਦੋ ਟਿਕਟ ਜਾਂ ਜਿੰਨੇ ਨਾ ਵੀ ਪਾਓ, ਤੁਹਾਡੇ ਬਜਟ ਦੇ ਅਕੋਰਡਿੰਗ ਹੈ, ਜੇ ਹੈਗੇ ਆ ਤਾਂ ਪਾ ਕੇ ਆਪਣੀ ਕਿਸਮਤ ਨੂੰ ਮੌਕਾ ਦੇ ਸਕਦੇ ਹੋ। ਇਸ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਕਿ 500 ਰੁਪਏ ਦੀ ਇੱਕ ਨਾ ਰਕਮ ਜ਼ਰੂਰ ਖਰਚੋ ਤੇ ਰੱਖੜੀ ਬੰਪਰ ਲੈ ਕੇ ਜਾਓ, ਕਿਉਂਕਿ ਇਨਾਮ ਬਹੁਤ ਵੱਡਾ ਜੀ, 7 ਕਰੋੜ ਰੁਪਏ ਦਾ ਇਨਾਮ ਹੈ। ਪਹਿਲੀ ਵਾਰ ਰੱਖੜੀ ਤੇ ਆਇਆ, ਇਸ ਤੋਂ ਪਹਿਲਾਂ ਰੱਖੜੀ ਤੇ ਕੋਈ ਵੀ ਡਰਾਅ 7 ਕਰੋੜ ਦਾ ਨਹੀਂ ਆਇਆ ਸੀ। ਇਸ ਸਾਲ 10 ਕਰੋੜ ਦਾ ਇੱਕ ਇਨਾਮ ਆਇਆ ਸੀ ਨਿਊ ਈਅਰ ਤੇ, ਪਰ ਰੱਖੜੀ ਦੀ ਸਕੀਮ ਦਾ ਸਭ ਤੋਂ ਵੱਡਾ ਅੱਜ ਤੱਕ ਦਾ, ਜਦੋਂ ਦੀ ਲੋਟਰੀ ਚੱਲ ਰਹੀ ਹੈ, ਸਭ ਤੋਂ ਵੱਡਾ 7 ਕਰੋੜ ਦਾ ਇਨਾਮ ਹੈ। ਜੇ ਇਦਾਂ ਹੀ ਸੇਲ ਵੱਧਦੀ ਰਹੇਗੀ ਤਾਂ ਇਦਾਂ ਹੀ ਇਨਾਮ ਵੀ ਵੱਡੇ ਹੋਈ ਜਾਣਗੇ। ਹੁਣ ਉਮੀਦ ਕਰਦੇ ਆ ਕਿ ਦੀਵਾਲੀ ਤੇ ਕਹਿੰਦੇ ਆ ਕਿ 11 ਕਰੋੜ ਰੁਪਏ ਦੀ ਸਕੀਮ ਆ ਰਹੀ ਹੈ 500 ਰੁਪਏ ਦੇ ਵਿੱਚ। ਰਹਿਣਾ 500 ਹੀ ਹੈ, ਇਨਾਮ ਵੱਡੇ ਹੋਈ ਜਾਣੇ ਆ। ਦੇਖੋ ਕਿੰਨੀ ਵਧੀਆ ਚੀਜ਼ ਹੈ।
ਟਿਕਟ ਦਾ ਪ੍ਰਾਈਸ
ਜਿਵੇਂ ਮਹਿੰਗਾਈ ਵੱਧ ਰਹੀ ਹੈ, 500 ਰੁਪਏ ਦੀ ਟਿਕਟ ਹੈ, ਪਰ ਇਨਾਮ ਵੱਡੇ ਵੱਡੇ ਹੋਈ ਜਾ ਰਹੇ ਆ।
ਜੀ।
ਹਾਂਜੀ।
ਸੋ ਬਿਲਕੁਲ ਗੱਲਬਾਤ ਕੀਤੀ ਹੈ, ਜੋ ਵਿਨਰ ਦੇ ਨਾਲ ਵੀ ਤੁਹਾਨੂੰ ਮਿਲਾਇਆ ਹੋਇਆ ਹੈ। ਪਹਿਲਾ ਇਨਾਮ ਜੋ ਆਉਣ ਵਾਲੀ ਟਿਕਟ ਹੈ ਉਸ ਦੇ ਬਾਰੇ ਦੱਸਦੇ ਨੇ ਕਿ 7 ਕਰੋੜ ਰੁਪਏ ਦਾ ਰਹੇਗਾ। ਪੰਜਾਬ ਸਰਕਾਰ ਦੇ ਵੱਲੋਂ ਇਹ ਟਿਕਟ ਹੈ ਜੋ ਚਲਾਈ ਜਾਂਦੀ ਹੈ। ਪੰਜਾਬ ਸਰਕਾਰ, ਪੰਜਾਬ ਸਟੇਟ ਡੀਅਰ ਕੰਪਨੀ ਦੇ ਨਾਲ ਇਸ ਟਿਕਟ ਨੂੰ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਸੋ ਤੁਸੀਂ ਵੀ ਆਪਣੀ ਕਿਸਮਤ ਨੂੰ ਅਜ਼ਮਾ ਸਕਦੇ ਹੋ, ਕਿਉਂਕਿ ਇਹ ਖੇਲ ਕਿਸਮਤ ਦਾ ਹੈ, ਪਰ ਇਸ ਦੇ ਵਿੱਚ ਜੋਖਿਮ ਵੀ ਜ਼ਰੂਰ ਹੁੰਦਾ ਹੈ, ਕਿਉਂਕਿ ਜੋ ਪੈਸੇ ਆ ਕਈ ਲੋਕ ਆਪਣੀ ਆਏ ਤੋਂ ਵੱਧ ਇਸ ਦੇ ਵਿੱਚ ਖਰਚ ਕਰ ਦਿੰਦੇ ਨੇ। ਤੁਸੀਂ ਇਸ ਚੀਜ਼ ਤੋਂ ਵੀ ਬਚ ਕੇ ਰਹਿਣਾ ਵੈ। ਪੈਸੇ ਉਨੇ ਹੀ ਯੂਜ਼ ਕਰਨੇ ਨੇ ਜਿੰਨੇ ਤੁਹਾਡੀ ਜੇਬ ਤੁਹਾਨੂੰ ਅਲਾਉ ਕਰਦੀ ਹੈ। ਜੇਕਰ ਤੁਹਾਡੀ ਬਚਤ ਤੋਂ ਬਾਅਦ, ਤੁਹਾਡੇ ਬੱਚਿਆਂ ਦੇ ਖਰਚ ਤੋਂ ਬਾਅਦ, ਦਵਾਈ ਬੂਟੀ ਤੋਂ ਬਾਅਦ, ਤੁਹਾਡੀ ਸੇਵਿੰਗਸ ਤੋਂ ਬਾਅਦ ਕੋਈ ਬਚਦਾ ਵੈ ਤੇ ਕਿਸਮਤ ਅਜ਼ਮਾਉਣ ਦੇ ਲਈ ਤੁਸੀਂ ਜੋ ਲੋਟਰੀ ਦੀ ਟਿਕਟ ਖਰੀਦ ਸਕਦੇ ਹੋ। 6 ਰੁਪਏ ਤੋਂ ਲੈ ਕੇ ਕਈ 100 ਤੱਕ ਦੇ ਜੋ ਇਨਾਮ ਇਸ ਦੇ ਵਿੱਚ ਜੋ ਟਿਕਟਸ ਪ੍ਰਾਈਸ ਹੁੰਦੇ ਨੇ ਔਰ ਕਈ ਕਰੋੜਾਂ ਦੇ ਇਨਾਮ ਇਹਨਾਂ ਟਿਕਟਸ ਦੇ ਵਿੱਚ ਹੁੰਦੇ ਨੇ। ਸੋ ਇਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਵਾ ਗੱਲਾਂ ਨੂੰ, ਕਿਉਂਕਿ ਇਸ ਦੇ ਵਿੱਚ ਜੋਖਿਮ ਵੀ ਹੁੰਦਾ ਵਾ ਔਰ ਪੰਜਾਬ ਸਰਕਾਰ ਦੇ ਵੱਲੋਂ ਆਉਣ ਵਾਲੇ ਬੰਪਰਾਂ ਦੇ ਵਿੱਚ ਇਨਾਮੀ ਰਾਸ਼ੀ ਕਾਫੀ ਜ਼ਿਆਦਾ ਵਧਾਈ ਜਾ ਰਹੀ ਹੈ। ਸੋ ਉਹ ਵੀ ਗੱਲ ਧਿਆਨ ਦੇ ਵਿੱਚ ਜ਼ਰੂਰ ਰੱਖਣੀ ਹੈ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।